ਹਾਂਜੀ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਭਾਈ, ਕਰਤੀ ਹੈ ਵਲੌਗ ਦੀ ਸਟਾਰਟਿੰਗ ਸਵੇਰ ਸਵੇਰ ਗਿਆਰਾਂ ਕੁ ਵਜੇ, ਠੀਕ ਹੈ ਕਿ ਨਹੀਂ? ਤੇ ਅੱਜ ਆਪਾਂ ਯਾਰ ਸੋ ਮੈਨੀ ਕੰਮ ਨਿਬੇੜਾਂਗੇ, ਤੁਸੀਂ ਟੈਨਸ਼ਨ ਨਾ ਮੰਨੋ। ਇੱਕ ਤਾਂ ਸਵੇਰ ਸਵੇਰ ਚਲੋ ਟਰੈਕਟਰ ਵੀ ਲਏ ਕੱਢ ਕੇ ਹਨਾ, ਇੱਥੇ ਵਿਚਾਲੇ ਅੜਿਆ ਖੜਾ ਸੀ ਤੇ ਉਧਰ ਦੋ ਘੋੜੇ ਆਪਣੇ ਖੜੇ ਆ, ਇਹ ਤਾਂ ਤੁਹਾਨੂੰ ਪਤਾ ਫਿਰ ਇੱਥੇ ਹੀ ਰਹਿੰਦੇ ਆ। ਤੇ ਹਾਂ ਬਲਜੀਤ, ਟਰਾਲੀ ਲੈ ਗਏ ਤੇ ਹੋਰ ਮੈਂ ਤਾਂ ਸਮਾਨ ਗੰਦ ਬਿੱਲ ਪਾਉਣਾ ਸੀ ਸਾਰਾ ਚੱਕ ਕੇ। ਹੈਂ ਓਏ, ਇੱਕ ਗੇੜੇ 'ਚ ਹੀ ਲੈ ਗਿਆ ਬਸ ਕੱਢ ਕੇ ਉਵੇਂ ਤੇ ਆਪੇ ਲਾ ਕੇ ਆਊਗਾ। ਆਪਾਂ ਚੱਲਦੇ ਆ, ਸਾਰਾ ਚੱਕ ਲਗੇ ਜਿੰਨਾ ਮੇਰਾ ਗੰਦ ਪਹਿਲਾਂ ਜੋ ਉਧਰੋਂ ਲਿਆ ਹਨਾ, ਆ ਸਾਰਾ ਚੱਕ ਕੇ ਭੱਗ ਯਾਰ। ਇੱਕ ਤਾਂ ਆਹ ਦੇਖੋ ਇੰਨਾ ਗੰਦ ਬਿੱਲ, ਖਾਣ ਪੀਣ ਪਤਾ ਨਹੀਂ ਕੀ ਕੀ ਕੁਝ ਬਰੋ, ਸਾਰੇ ਲਿਫਾਫੇ ਇਕੱਠੇ ਕਰਕੇ। ਆ ਜਾ, ਆ ਜਾ, ਨੇੜੇ ਲੈ ਨੂੰ ਕਰਾਂ ਇੱਧਰ ਲੈ ਕੇ ਆਉਣਾ। ਆ ਜਾ ਉਰਾਂ ਕਰ, ਪਾ ਕੇ ਉਹਨੂੰ ਕਰਾ ਚੱਕ ਚੱਕ ਕੇ ਸਾਰੇ ਨੂੰ। ਇੱਕ ਉਧਰੋਂ ਦਾ ਪਾਤਾ, ਇੱਕ ਮਿੰਟ ਆ ਰਹਿ ਗਿਆ ਇੱਧਰ ਮੇਰੇ ਹਿਸਾਬ ਨਾਲ। ਤੇ ਹੋਰ ਕਿਤੇ ਕੋਈ ਗੰਦ ਪਿੱਲ? ਬਸ ਠੀਕ ਹੈ, ਮਾੜਾ ਮੋਟਾ ਤਾਂ ਰੱਖਣਾ ਚਾਹੀਦਾ ਵੀ ਗੰਦ, ਸਾਰਾ ਗੰਦ ਕੱਢੀ ਦਾ ਵੀ ਨੀ ਹੁੰਦਾ ਘਰ ਚੋਂ। ਇਹ ਇੰਨੇ ਨੇ ਜਿਹੜੇ ਸਾਡੇ ਬੈਗ ਭਰਦੇ, ਇਹ ਇੰਨਾ ਖਰਚਾ ਕਿੱਥੋਂ ਪੂਰਾ ਕਰ ਦਿੰਦੇ? ਗਏ ਬ్రో ਲਾਉਣ ਗੰਦ ਪਿੱਲ ਬਲਜੀਤ ਤੇ ਕੋਚ ਸਾਹਿਬ। ਤੇ ਹੁਣ ਆਪਾਂ ਸਰੀਰ ਕਾਇਮ ਕਰ ਗਿਆ ਆਪਣਾ, ਠੀਕ ਹੈ। ਮੇਰੀ ਰਾਏ ਯਾਰ ਪਹਿਲੇ ਨੰਬਰ ਤੇ ਆਪਾਂ ਕੀ ਕੰਮ ਕਰਕੇ ਆਪਾਂ ਜਿਹੜੇ ਆਂਡਿਆਂ ਦੀ ਅਦਲਾ ਬਦਲੀ ਕਰਨੀ ਆ ਜਾਂ ਜਿ- ਜਿੱਥੇ ਵੀ ਫੜਾ ਕੇ ਆਉਣੇ ਆ, ਜਿੱਥੋਂ ਬੱਚੇ ਪਲਾਉਣੇ ਆ, ਆਪਾਂ ਆਂਡਿਆਂ ਦੀ ਸੈਟਿੰਗ ਕਰ ਦਈਏ ਬਾਬਾ, ਮੇਰੀ ਮੰਨਣੀ ਤਾਂ ਹੈ, ਠੀਕ ਹੈ। ਆਂਡਿਆਂ ਦੀ ਸੈਟਿੰਗ ਕਿਉਂ ਚੱਕਰ ਐ, ਮੁੜ ਕੇ ਜਦੋਂ ਕੇਰਾਂ ਆਪਾਂ ਹੁਣ ਚੱਕ ਤੇ ਆਂਡੇ ਦੂਰੇ ਕਬੂਤਰਾਂ ਆਂਡੇ ਲਾਉਣ ਹੋ ਜਾਣਗੀਆਂ ਛੇਤੀ ਹਨਾ, ਵੀ ਯਾਰ ਟਾਈਮ ਆਪਣੇ ਕੋਲ ਪਹਿਲਾਂ ਹੀ ਬਹੁਤ ਘੱਟ ਆ ਹਨਾ, ਤੇ ਜਿੰਨੇ ਕੋਈ ਬੱਚੇ ਆਪਣੇ ਨਿਕਲਣਗੇ ਛੇਤੀ ਛੇਤੀ ਆਪਾਂ ਨੂੰ ਉਹ ਚੀਜ਼ ਦਾ ਫਾਇਦਾ ਹੀ ਫਾਇਦਾ ਬਈ। ਤੇ ਮੇਰੀ ਰਾਏ ਵੀ ਆਂਡੇ ਸਾਰੇ ਪਿਉਰੀ ਸ਼ਿਫਟ ਕਰਕੇ ਆਉਣਾ ਮੈਂ ਹਨਾ, ਤੇ ਕੋਈ ਦਿੱਕਤ ਨਹੀਂ ਬ్రో, ਆਪ ਨੂੰ ਫੜਾਉਣ ਜਾਣੇ ਪੈਣਗੇ, ਕੀ ਕਰਕੇ ਫਿਰ ਜਦੋਂ ਹਨਾ ਕਰਨਾ ਪੈਂਦਾ ਭਾਈ। ਕੋਈ ਮੈਨੂੰ ਐਂ ਲੱਗਦਾ ਕਿ ਉਹਨਾਂ ਨੂੰ ਕੰਮ ਹੋਵੇ ਹੋਵੇ ਮੈਨੂੰ ਕੰਮ ਹੋਵੇ, ਮੈਨੂੰ ਹੀ ਜਾਣਾ ਪੈਂਦਾ ਉੱਥੇ, ਠੀਕ ਹੈ ਨਹੀਂ? ਦੇਖ ਲਓ ਇੰਨੀ ਕੁ ਹੈਗੀ ਆ ਆਪਣੀ ਚੜਾਈ। ਚਲੋ ਕੋਈ ਗੱਲ ਨਹੀਂ, ਫਿਰ ਯਾਰ ਹੁਣ ਫੜਾ ਕੇ ਆਉਣਾ ਪਊਗਾ। ਨਹੀਂ ਪਹਿਲੇ ਨੰਬਰ ਤੇ ਬਾਬੇ ਆਪਾਂ ਚੱਲਦੇ ਹਾਂ ਘਰੇ, ਠੀਕ ਹੈ, ਰੋਟੀ ਰੋਟੀ ਖਾ ਕੇ ਤੇ ਬਸ ਫਿਰ ਉਹ ਤੋਂ ਬਾਅਦ ਆਪਾਂ ਸਾਰੇ ਕੰਮ ਧੰਦੇ ਨਿਬੇੜਨ ਤੇ ਹੀ ਜਾਣਾ। ਕਹਿੰਦਾ ਗੇਟ ਗੂਟ ਸਾਰੇ ਜੈਡ ਸਿਕਿਉਰਿਟੀ
ਬੜੀ ਦਾ ਕੱਲਾ ਬਹੁਤੀ ਜੋ ਚਾਬੀ ਦਾ ਛੱਲਾ, ਤੂੰ ਲੱਕ ਭਾਵੇਂ ਬੱਲਾ ਨੀ ਕੋਈ ਹੋਗਾ ਭਰ ਦੂਗਾ, ਦਰਸ਼ਨ ਕਰਕੇ ਤੇਰੇ ਉਹ ਦਿਲ ਚੜ ਕੇ ਮਰ ਜੂਗਾ।
ਅਮਰੀਕੀ ਮਾਨਾਂ ਵਾਲਾ।
ਉਹ ਤੂੰ ਕਿਤੇ ਜਾਇਆ ਨਾ ਕਰ, ਐ ਹੁੰਦਾ ਨਾ ਤਾਂ ਜਾਣੀ, ਅੱਜ ਕਾਹਤੋਂ ਪੀ ਕੇ ਆਇਆ, ਮੈਨੂੰ ਆਪੋ ਆਪ ਸਿਆਣੀ, ਮੈਨੂੰ ਹੋ ਗਈ ਸ਼ਰਮ ਨਾਲ ਕਾਣੀ, ਅੱਖਾਂ ਦੀ ਦੁਨੀਆ ਨਨਕਾਣੀ, ਗੱਲਾਂ ਕਰੀ ਸਰਦਾਰ ਦੀਆਂ, ਵੱਟੀਆਂ ਪਾਉਂਦਾ ਰਹਿੰਦਾ ਨੀ ਮੁੰਡਾ ਮੁਟਿਆਰ ਦੀਆਂ।
ਕਿਆ ਬਾਤ ਹੈ ਜੀ, ਇਹ ਵੱਜਦਾ ਅਮਰੀਕੀ ਮਾਨਾਂ ਵਾਲਾ ਮੇਰੇ ਵੀਰੋ, ਆਇਆ ਸੀ ਅੱਜ ਆਪਣੇ ਕੋਲੇ।
ਉਹ ਤੇਰੇ ਬਾਰੇ ਨੀ ਵਿਆਹ ਨਾ ਕਰਾਇਆ, ਸਭ ਤੋਂ ਬੜਾ ਏ ਬੁਲਾਇਆ ਨੀ, ਮੱਛੀਆਂ ਵੇਚ ਕੇ ਗੋਪਾ ਜੱਟ ਨੂੰ ਮਗਰ ਕਿਉਂ ਲਾਇਆ, ਸਿੱਧੀ ਹੁਣ ਸੱਪ ਬਣ ਗਈ।
ਇਹ ਮਾੜਾ ਜਿਹਾ ਓਲਡ ਟਰੈਕ ਚਲਾ ਦਿੰਦੇ, ਪਹਿਲਾਂ ਵੀ ਸੁਣਾਇਆ ਕਈ ਵਾਰੀ ਵੈਸੇ। ਨਾਈਸ ਸਰਾ ਅਮਰੀਕੀ ਜੀ। ਤੇ ਇਧਰ ਆਪਣੇ ਮੁੰਡੇ ਪਹੁੰਚੇ ਹੋਏ ਆ, ਮਿਲਣ ਆਏ ਸੀਗੇ। ਕਿਹੜੇ ਪਿੰਡੋਂ ਆਏ ਸੀ ਬਾਈ ਆਪਾਂ? ਖਾਣੀ ਦਾ। ਇਧਰੋਂ ਵੀਡੀਓ ਨਹੀਂ ਸਾਫ ਹੁੰਦੇ ਬਾਈ, ਇਧਰੋਂ ਬਣਾ ਕੇ ਤੁਹਾਡੀ ਵੀਡੀਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਕ ਮਿੰਟ ਅਮਰੀਕੀ ਜੀ, ਥੋੜਾ ਜਿਹਾ ਟਰੈਕ ਰੋਕੋ, ਆਪਾਂ ਇਧਰ ਇੰਟਰੋਡਕਸ਼ਨ ਕਰਾ ਦਈਏ। ਹੋਰ ਬਾਈ ਵਧੀਆ, ਓਕੇ ਰਿਪੋਰਟਾਂ? ਖਾਨੇ ਕੀ ਢਾਬ ਤੋਂ ਆਏ ਹੋ? ਠੀਕ ਆ ਬਾਈ, ਓਕੇ ਆ। ਬਾਕੀ ਇੱਕ ਵਾਰੀ ਮੈਂ ਵੀ ਇਹਨਾਂ ਦੇ ਪਿੰਡ ਗਿਆ ਸੀ, ਮੈਨੂੰ ਤੇ ਉਦੋਂ ਆਹ ਬਾਈ ਟੱਕਰਿਆ ਸੀ ਮੈਨੂੰ ਗਰਾਊਂਡ 'ਚ, ਤੇ ਤਾਂ ਕਰਕੇ ਤੇ ਚੱਲ ਅੱਜ ਆਏ ਸੀ ਇੱਥੇ। ਇਹ ਆਪਣਾ ਕਿੱਥੇ ਆਏ ਸੀ? ਬਾਦਲ ਆਏ ਸੀਗੇ, ਬਾਦਲ ਆਈਟੀਆਈ ਚ ਆਏ ਸੀ। ਕਹਿੰਦੇ ਚੱਲ ਭਰਾ, ਕਹਿੰਦੇ ਮਿਲ ਜਾਂਦੇ ਆ ਹਨਾ। ਮੈਂ ਚਲੋ ਵਧੀਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੋਰ ਸੈੱਟ ਆ ਬਈ, ਓਕੇ ਕੰਮ? ਵੀਡੀਓ ਵੀਡੀਓ ਵਧੀਆ ਹੁੰਦੀਆਂ ਆਪਣੀਆਂ, ਪੱਕੀ ਗੱਲ ਹੈ? ਭੋਰਦੇ ਤਾਂ ਨਹੀਂ ਜ਼ਿਆਦਾ ਅਸੀਂ? ਬਸ ਫਿਰ ਠੀਕ ਹੈ, ਬਸ ਓਕੇ। ਆ ਕੇ ਕਰਦੇ ਆ।
ਉਹ ਪਾਣੀ ਫੜਾ ਯਾਰ ਥੋੜਾ ਗਲਾਸ।
ਪਾਣੀ ਕੋ ਖਾੜ ਜਾ ਫੜਾ ਦੇਣਾ ਉਸਤਾਦ ਨੂੰ, ਪਾਣੀ ਫੜਦਾ ਮੇਰੇ ਨੂੰ, ਮੈਂ ਗੁੱਸਾ ਨਾ ਹੋ ਜਾਏ। It's T time ਮੇਰੇ ਵੀਰੋ। ਮੈਂ ਚਾਹ ਪਾਣੀ ਲੈ ਜਾਈਏ ਮੁੰਡਿਆਂ ਵਾਸਤੇ, ਆਪਣੇ ਖਾਸ ਪਿੰਡੋਂ ਹੀ ਆਏ ਆ, ਆਪਣੇ ਇੱਕ ਹਿਸਾਬ ਤੇ ਰਿਸ਼ਤੇਦਾਰੀ ਕਹਿ ਲਓ। ਚੱਲ ਉੱਥੇ। ਓਕੇ ਬ్రో, ਕੈਸਾ ਲਗਾ ਮਿਲ ਕੇ? ਬਹੁਤ ਵਧੀਆ, ਫਸਟ ਕਲਾਸ। ਠੀਕ ਹੈ, ਠੀਕ ਹੈ, ਚਲੋ ਕੋਈ ਨਾ, ਆ ਜਾ ਕਰੋ ਜਦੋਂ ਜੀ ਕਰੇ, ਆਪਣਾ ਹੀ ਘਰ ਹੈ। ਹਾਂਜੀ ਹਾਂਜੀ, ਜਰੂਰ। ਠੀਕ ਆ ਬਈ, ਉਹ ਮੁੰਡੇ ਤੋਰੇ ਤੇ ਆਹ ਦੇਖੋ ਲੈ ਦੋ ਸ਼ਿਕਾਰੀ ਹੋਰ। ਇਹ ਬਸ ਇਹਨੂੰ ਇੱਥੋਂ ਹੀ ਟ੍ਰੇਨ ਕਰਨਾ ਆਪਾਂ। ਆਈ ਆਈ ਵਿਗਾੜਨੇ ਆ? ਨਹੀਂ ਯਾਰ, ਵਿਗਾੜਦੇ ਅਸੀਂ ਯਾਰ, ਤੁਸੀਂ ਆਪ ਦੱਸ, ਅਸੀਂ ਵਿਗਾੜਦੇ ਆ ਜਵਾਕਾਂ ਨੂੰ ਯਾਰ? ਹੈ ਅਸੀਂ ਵਿਗਾੜਦੇ ਨਹੀਂ, ਵਿਗਾੜਦੇ ਨਾ। ਇੱਥੇ ਨੂੰ ਐਂ ਚੰਡਦੇ ਨੇ ਯਾਰ, ਦੋ ਚਾਰ ਸਾਲਾਂ ਤੱਕ ਤਾਂ ਮੈਂ ਆਖਣਾ ਇਹ ਆਖਣਗੇ ਵੀ ਹੋ ਜਾਓ ਪਾਸੇ, ਵੱਡੇ ਵੱਡੇ ਖਿਡਾਰੀਆਂ ਨਾਲ ਬਾਈਆਂ ਲਾਇਆ ਕਰਨਗੇ ਇਹ, ਠੀਕ ਹੈ ਕਿ ਨਹੀਂ? ਤੇ ਤੂੰ ਬਲਜੀ ਸੈੱਟ ਹੈ? ਓਕੇ ਰਿਪੋਰਟਾਂ ਤੇ ਲੱਗ ਗਏ ਬ్రో ਆਂਡੇ ਚੱਕਣ, ਠੀਕ ਹੈ ਕਿ ਨਹੀਂ? ਤੇ ਚੱਕ ਕੇ ਆਂਡੇ ਫਿਰ ਸ਼ੋਭਦੀ ਕੋਲੇ ਫੜਾ ਕੇ ਵੀ ਆਉਣਾ ਹਨਾ, ਲੇਟ ਕਾਫੀ ਹੋ ਗਏ। ਤੇ ਇਧਰੋਂ ਵੀ ਆਹ ਆਂਡੇ ਚੱਕਣੇ ਆ ਸੱਚ, ਦੋ ਆ ਜੋੜੀ ਦੇ ਵੀ, ਇੱਕ ਮਿੰਟ, ਇਧਰੋਂ ਆ ਚੱਕ ਲਗੇ ਆਪਣੇ ਸ਼ਾਹ ਅੱਖਾਂ ਦੇ, ਠੀਕ ਹੈ। ਤੇ ਇੱਕ ਉਹ ਦੋ ਆਂਡੇ ਉਹ ਵੀ ਚੱਕਣੇ ਆ, ਕੋਈ ਗੱਲ ਨਹੀਂ, ਕਰਾਂ ਇੱਕ ਇੱਕ ਕਰਕੇ ਮਾਰਕ ਲਾ ਕੇ ਉਦੋਂ ਬਾਅਦ ਕਰਾਂਗੇ ਤੁਹਾਡੇ ਨਾਲ ਸ਼ੇਅਰ। ਇੱਕ ਜੋੜੀ ਦੇ ਤਾਂ ਆਹ ਚੱਕ ਲਏ ਇਧਰੋਂ ਪਿੰਜਰੇ ਚੋਂ ਵੱਡੇ ਸ਼ਾਹ ਅੱਖੇ ਦੇ। ਆ ਵੀ ਗਾਂ ਸ਼ਾਹ ਅੱਖਾਂ ਚੋਂ ਹੀ ਆ ਹਨਾ, ਇੱਕ ਆਂਡਾ ਫੋਕਾ ਹੈ, ਇੱਕ ਆਂਡਾ ਸਹੀ ਹੈ, ਠੀਕ ਹੈ। ਉਵੇਂ ਉਵੇਂ ਕਰਕੇ ਮਾਰਕ ਲਾਈ ਜਾਂਦੇ ਆਪਾਂ, ਠੀਕ ਹੈ ਕਿ ਨਹੀਂ? ਤੇ ਕੁਝ ਹੋਰ ਵੀ ਚੱਕ ਲੈ ਕੇ ਇਧਰੋਂ ਦੂਜੇ ਖੁੱਡਿਆਂ ਚੋਂ। ਇਧਰੋਂ ਇਹ ਦੋਵੇਂ ਆਂਡੇ ਵੀ ਚੱਕ ਲਗੇ, ਬਚ ਗਏ, ਬਚੇ ਬੈਠੇ ਆ। ਤੇ ਉਹ ਜੋੜੀ ਦੇ ਵੀ ਚੱਕਦੇ ਬਈ, ਮੇਨ ਜੋੜੀ ਦੇ, ਉਹਦੇ ਆਂਡੇ ਫੋਕੇ ਸੀ ਤਾਂ ਚੱਕ ਲਏ। ਇਹਨਾਂ 'ਚ ਬੱਚੇ ਬੰਨ ਗਏ, ਖੋਲਿਓ ਬਾਹਰ। ਨਹੀਂ ਇਹ ਤਾਂ ਕੋਈ ਚੱਕਰ ਨਹੀਂ, ਮੈਂ ਲੈ ਆਉਂਗਾ। ਤੇ ਦੋ ਆਂਡਿਆਂ ਚੋਬਰ ਨੂੰ ਫੜਾ ਦੇ, ਦੋ ਆਂਡੇ ਆ ਬਾਹਰ ਭੇੜ ਦੇ। ਤੇ ਲਗਭਗ ਬਈ ਆਂਡੇ ਚੱਕ ਲਏ ਹਨਾ ਆਪਾਂ ਸਾਰੇ। ਤੇ ਇੱਕ ਆਂਡਾ ਵੀ ਹੋਰ ਨਵਾਂ ਧਰਤਾ ਸੀਗਾ ਅੱਜ, ਉਹ ਪਤਾ ਹੀ ਨਹੀਂ ਸੱਚੀ ਬਈ ਕਿਹੜੀ ਕਬੂਤਰੀ ਨੇ ਧਰਿਆ। ਤੇ ਹਉ ਆਲਣੇ ਚ ਲਾਈ ਬੈਠੀ ਸੀ, ਉਹ ਪੁਰਾਣੇ ਆਂਡੇ ਧਰੀ ਬੈਠੀ ਉਹ ਜੋੜੀ ਦਾ ਬਹੁਤ ਦਿਨ ਹੋ ਗਏ ਤਾਂ ਬੱਚੇ ਬਣੀ ਜਾਂਦੇ ਆ। ਦੋ ਆਂਡੇ ਪਹਿਲਾਂ ਦੇ ਸੀ, ਇੱਕ ਅੱਜ ਕਿਸੇ ਕਬੂਤਰੀ ਨੇ ਨਵਾਂ ਆਂਡਾ ਉੱਥੇ ਹੋਰ ਧਰਤਾ ਤੀਜਾ, ਆਪਾਂ ਉਹ ਵੀ ਚੱਕ ਲਿਆ, ਕੋਈ ਦਿੱਕਤ ਨਹੀਂ। ਹੁਣ ਕੱਲ ਨੂੰ ਨਿਗਾਹ ਰੱਖਾਂਗੇ ਵੀ ਕਿਹੜੀ ਕਬੂਤਰੀ ਨੇ ਹਨਾ, ਤੇ ਜਦੋਂ ਇੱਕ ਧਰਿਆ ਤਾਂ ਦੂਜਾ ਵੀ ਤਾਂ ਧਰੂਗੀ, ਫਿਰ ਉਸ ਹਿਸਾਬ ਤੇ ਸੈਟਿੰਗ ਕਰਾਂਗੇ। ਕਿਰਾਂ ਲਾ ਦਈਏ ਲੋਕ ਬਈ, ਆਂਡੇ ਸਭ ਚੱਕ ਲਿਆ ਆਪਾਂ A to Z, ਜਿੰਨੇ ਚੱਕਣੀ ਸੀ ਨਾ, ਜਿੰਨਿਆਂ ਦੀ ਲੋੜ ਸੀਗੀ ਆਪਾਂ ਨੂੰ। ਤੇ ਆਹ ਆਂਡਾ ਲਾਸਟ ਹੈ ਮੇਨ ਜੋੜੀ ਦਾ ਆਪਣਾ, ਤੇ ਬਾਕੀ ਆਂਡੇ ਆ ਪਏ ਸਾਰੇ ਤੁਹਾਡੇ ਸਾਹਮਣੇ ਇੱਧਰ, ਠੀਕ ਹੈ। ਫਿਰ ਮਾਰਕਾ ਮੂਰਕਾ ਲਾ ਰੱਖਿਆ ਸਾਰੇ ਆਂਡਿਆਂ ਤੇ ਆਪਾਂ। ਇੱਕ ਮਿੰਟ ਇਹਨੂੰ ਰੱਖ ਦੀ ਵਿਚਾਲੇ। ਇਹਨਾਂ ਸਾਰਿਆਂ ਨੂੰ ਕਰ ਲਿਆ ਆਂਡਿਆਂ ਤੇ ਮਾਰਕਿੰਗ, ਠੀਕ ਆ ਬ్రో, ਆਪਦੇ ਹਿਸਾਬ ਤੇ ਤਾਂ ਬਈ ਹਨਾ, ਜਿੰਨੀ ਕੁ ਸੈਟਿੰਗ ਆਈ ਉਨੀ ਕੁ ਸੈਟਿੰਗ ਕਰਤੇ ਸੀ ਆਂਡਿਆਂ ਦੀ। ਮੰਨ ਕੇ ਚਲੋ ਯਾਰ ਜਿੰਨਾ ਜਿੰਨਾ ਦਾ ਪਤਾ ਸੀ ਉਹਨਾਂ ਨੂੰ ਤੇ ਮੈਂ ਲਿਖਤਾ ਹਨਾ ਅੰਦਾਜ਼ੇ ਜੇ ਨਾਲ। ਆ ਤਿੰਨ ਆਂਡੇ ਫੋਕੇ ਆ, ਆ ਸਹੀ ਆ, ਆ ਵੀ ਸਹੀ ਆ, ਆ ਵੀ ਸਹੀ ਆ, ਆ ਸਹੀ ਆ। ਅੱਜ ਨਵਾਂ ਤਰਿਆ ਜਮਾ ਤਾਜ਼ਾ, ਪਤਾ ਨਹੀਂ ਕਿਹੜੀ ਕਬੂਤਰੀ ਨੇ, ਠੀਕ ਆ ਬ్రో। ਤੇ ਇਹ ਹੋ ਗਏ ਭਾਈ ਸਾਹਿਬ ਲਗਭਗ ਦੋ ਚਾਰ ਛੇ ਸੱਤ ਅੱਠ ਨੌ ਦਸ ਗਿਆਰਾਂ ਆਂਡੇ, ਗਿਆਰਾਂ ਤੋਂ ਤਿੰਨ ਫੋਕੇ ਆ, ਅੱਠ ਸਹੀ ਆ ਹਨਾ। ਤੇ ਅੱਠਾਂ ਚੋਂ ਦੇਖਾਂਗੇ ਵੀ ਕਿੰਨੇ ਬੱਚੇ ਨੇਪਰੇ ਚੜਨਗੇ। ਤੇ ਇਹਨਾਂ ਨੂੰ ਪਾਲ ਕੇ ਬ్రో ਇੱਧਰ ਪਾ ਰੱਖੀ ਹੈ ਲਿਫਾਫੇ 'ਚ ਤੂੜੀ। ਹਾਂਜੀ ਬਾਬਿਓ, ਤੇ ਚੱਕ ਲਿਆ ਬ్రో ਆਂਡੇ, ਕਰ ਲਏ ਪੈਕ ਚੰਗੀ ਤਰ੍ਹਾਂ ਹਨਾ, ਕੱਲੇ ਕੱਲੇ ਕਰਕੇ ਤੂੜੀ 'ਚ ਪਾ ਲਏ। ਤੇ ਆ ਕੇ ਫਿਰ ਛੇਤੀ ਛੇਤੀ ਕਬੂਤਰਾਂ ਨੂੰ ਦਾਣਾ ਪਾਣੀ ਪਾਉਣਾਗੇ ਇੱਧਰਲੇ ਪਾਸੇ। ਤੇ ਓਕੇ ਰਿਪੋਰਟਾਂ ਬਸ ਨਾ। ਹਾਂਜੀ ਬਾਬਿਓ, ਆ ਗਏ ਜੀ ਆਦਰਾ, ਲਗਭਗ ਜੰਡਕਾਂ ਪਹੁੰਚਣ ਵਾਲੇ ਆ, ਬਸ ਜੰਡਕਾਂ ਤੋਂ ਬਾਅਦ ਪਿਉਰੀ। ਤੇ ਰੁਕਿਆ ਮੈਂ ਸੀਗਾ ਆਪਣੇ ਏਅਰਪੋਰਟ ਲਾਉਣ ਨੂੰ, ਇਹ ਵੀ ਹੋ ਗਏ ਫੁੱਲ ਚਾਰਜ। ਤੇ ਆਂਡਿਆਂ ਨੂੰ ਬ్రో ਨਾਲ ਕੈਰੀ ਕਰ ਰੱਖਿਆ ਪੂਰੇ ਕੇਅਰਫੁਲੀ ਤਰੀਕੇ ਨਾਲ ਹਨਾ, ਵੀ ਐ ਕੋਈ ਉਛਲਣਾ ਉਛਲਣਾ ਸਾਰਾ ਕੁਝ। ਤੇ ਬਸ ਚੱਲਦੇ ਆ, ਉਹਨਾਂ ਨੂੰ ਕਰਦੇ ਆ ਫੋਨ ਜਾ ਕੇ ਫਿਰ ਆਪਾਂ ਵੀ ਆ ਜਾਓ। ਉਹਨੂੰ ਕਹਿੰਦਾ ਪਿੰਡ ਦੇ ਬਾਹਰ ਬਾਹਰ ਫੜ ਕੇ ਲੈ ਜਾਣਾ ਕਿ ਯਾਰ। ਲਗਭਗ ਜੀ ਪਹੁੰਚ ਗਏ ਪਿੰਡ ਪਿਉਰੀ। ਤੇ ਜਿਹੜੀ ਗੱਲ ਦਾ ਡਰ ਸੀ ਨਾ, ਮੈਂ ਉਹਨੂੰ ਕਿਹਾ ਸੀਗਾ ਵੀ ਤੁਸੀਂ ਯਾਰ ਉਰਾਂ ਤੋਂ ਆ ਕੇ ਫੜ ਕੇ ਲੈ ਜਾਓ ਹਨਾ, ਕਿਉਂਕਿ ਪਹਿਲਾਂ ਆਪਣਾ ਭੂਆ ਦਾ ਘਰ ਆਉਂਦਾ ਇੱਧਰੋਂ ਜਦੋਂ ਜਾਂਦੇ ਆ। ਮੈਨੂੰ ਐਂ ਡਰ ਲੱਗੇ ਤਾਂ ਹੁਣ ਉਹ ਦੇਖ ਨਾ ਲੈਣ ਆਪਾਂ ਨੂੰ ਬਸ ਹਨਾ, ਜੇ ਦੇਖ ਲੈਣਾ ਮੁੜ ਕੇ ਯਾਰ ਚੱਕਰ ਕੇ ਟਾਈਮ ਲੱਗ ਜੂਗਾ ਮੈਨੂੰ ਮੁੜ ਕੇ। ਬਾਕੀ ਆਂਦੇ ਯਾਰ ਵੀ ਹਨਾ ਇੱਥੇ ਆ ਜਾਂਦਾ ਮੁੜ ਜਾਂਦਾ, ਸਾਡੇ ਘਰੇ ਆ ਕੇ ਨਹੀਂ ਜਾਂਦਾ ਹੈਗਾ, ਤਾਂ ਕਰਕੇ ਚਲੋ ਦੇਖਦੇ ਆ ਯਾਰ ਫਿਰ ਫੜ ਚੱਲ ਵੜਦੇ ਵੇਖੀ ਜਾਊਗੀ ਆਦਾ ਫਿਰ। ਲਓ ਜੀ ਪਹੁੰਚ ਗਏ ਆ ਉਸਤਾਦ ਸੁਖਜਿੰਦਰ ਪਿਉਰੀ ਜੀ ਕੋਲੇ ਤੇ ਉਸਤਾਦ ਸ਼ੋਭਦੀ ਪਿਉਰੀ ਜੀ ਕੋਲੇ, ਠੀਕ ਹੈ। ਇਹਨਾਂ ਨੂੰ ਆਂਡੇ ਫੜਾਤੇ ਆ। ਇਹ ਮੇਨ ਉਸਤਾਦ ਤਾਂ ਹੀ ਨਾ ਹੀ ਪਹਿਲਾਂ ਇਹਦਾ ਲੈਤਾ ਮੈਂ, ਠੀਕ ਹੈ ਕਿ ਨਹੀਂ? ਤੇ ਇਹ ਉਸਤਾਦਾਂ ਨੂੰ ਮਾਰ ਦੱਸਾਂ ਕਿਹੜੀ ਚੀਜ਼ ਪਾਉਂਦੀਆਂ, ਇੱਕ ਤਾਂ ਆਹ ਚੀਜ਼ ਮਾਰ ਪਾਉਂਦੀ ਇਹਨਾਂ ਨੂੰ, ਠੀਕ ਹੈ।
ਹਾਂ,
ਇੱਕ ਉਹ ਸਾਹਮਣੇ ਉਹ ਚੀਜ਼ ਆ ਦੇਖਿਓ, ਇੱਕ ਮਿੰਟ, ਉਹ ਟਾਵਰ ਆ, ਟੈਂਕੀ ਉਹ ਸਾਹਮਣੇ ਉੱਥੇ ਘਰ, ਤੁਸੀਂ ਆਪ ਹੀ ਦੇਖ ਲਓ।
ਘਰ ਦਿਖਾ ਦੇ।
ਇੱਥੋਂ ਕਬੂਤਰ ਖਰਾਬ ਤਾਂ ਹੋਣਗੇ ਹੋਣਗੇ, ਮੱਲੋ ਮੱਲੀ ਖਰਾਬ ਹੋਣਗੇ ਕਬੂਤਰ ਹਨਾ। ਚਲੋ ਕੋਈ ਦਿੱਕਤ ਨਹੀਂ, ਫਿਰ ਵੀ ਵਿੱਚੋਂ ਜਿੰਨੇ ਸਿਰੇ ਚੜ੍ਹਦੇ ਉਨੇ ਹੀ ਉੱਡ ਜਾ ਕਰਨੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇਹਨਾਂ ਨੂੰ ਧਰ ਦਿਓ ਬਈ, ਜਿਵੇਂ ਲੋਟ ਲਾਟ ਲੱਗਿਆ, ਜਿੰਨੇ ਨਿਕਲ ਆਏ ਉਨੇ ਹੀ ਬਸ, ਜਿੰਨੇ ਨਿਕਲੇ ਉਨੇ ਹੀ ਵਾਧੂ, ਆਪਾਂ ਨੂੰ ਤਾਂ ਕੋਈ ਚੱਕਰ ਨਹੀਂ।
ਕਿਹੜੇ ਧਰਨੇ ਆ? ਉਸਤਾਦ ਜੀ ਨੇ ਧਰਨੇ
ਤੇਰੇ ਕੋਲ ਨਹੀਂ ਤੇਰੀ ਬੈਠੀ ਕੋਈ ਇੱਕ ਵੀ ਨਹੀਂ
ਬੱਚੇ ਬਾਹਲੇ ਬਣੇ ਪਏ ਮੇਰੇ ਕੋਲ ਦਸ ਬਾਰਾਂ ਬਾਰਾਂ ਦਿਨਾਂ ਦੇ।
ਕੋਈ ਗੋਲੇ ਗਾਲੇ ਨਹੀਂ ਕਿਤੇ, ਗੋਲੇ ਗਾਲੇ ਕੋਈ ਨਿਗਾਹ ਹੇਠ ਹੈਗੇ ਕਿਤੇ?
ਬੋਲੇ ਇਹਨਾਂ ਦੇ ਘਰੇ ਹੀ ਹੈਗੇ, ਤਿੰਨ ਚਾਰ ਥਾਈਂ ਆ।
ਕੋਈ ਦਿੱਕਤ ਨਹੀਂ, ਉਹਨਾਂ ਥੱਲੇ ਬਦਲ ਦਿਓ, ਮੈਂ ਤਾਂ ਕਹਿਣਾ। ਚਲੋ ਬਾਬਿਓ, ਚੱਲ ਪਏ ਘਰ ਨੂੰ ਤੇ ਆਂਡੇ ਉਹਨਾਂ ਨੂੰ ਫੜਾ ਜਾਂਦੇ ਕੋਲੋਂ ਹਨਾ। ਉਹ ਮੰਨ ਕੇ ਚਲੋ ਕਹਿੰਦੇ ਵੀ ਧਰ ਲਾਂਗੇ ਆਪਾਂ। ਬਾਕੀ ਮੈਂ ਘਰੇ ਜਾ ਕੇ ਫੋਨ ਲਾਉਂਗਾ ਉਹਨਾਂ ਨੂੰ ਤੇ ਫੋਨ ਲਾ ਕੇ ਸਾਰੀ ਸੈਟਿੰਗ ਕਰਾ ਦੂੰਗਾ ਹਨਾ, ਵੀ ਕਿਹੜੇ ਕਿਹਦੇ ਥੱਲੇ ਧਰਨੇ ਆ ਤੇ ਕਿਹੜੇ ਕਿਹਦੇ ਥੱਲੇ ਧਰਨੇ ਹੈਗੇ। ਤੇ ਬਸ ਹੁਣ ਕਰਾਂ ਮੋਟਰਸਾਈਕਲ ਪਿੰਡ ਲਾ ਦਈਏ ਯਾਰ, ਫਿਰ ਤੁਹਾਨੂੰ ਪਤਾ ਦਾਣਾ ਪਾਣੀ ਪਾਉਣਾ ਹਜੇ, ਚੇਪਾਂ ਚੂਪਾਂ ਲਾਉਣੀਆਂ ਜੋੜੀਆਂ ਦੇ। ਹਾਂਜੀ ਬਾਬਿਓ, ਆ ਗਏ ਘਰੇ, ਆਂਡੇ ਉਂਡੇ ਫੜਾਇਆ ਸੀ ਉਹਨਾਂ ਨੂੰ। ਤੇ ਹੁਣ ਆਪਾਂ ਪਹਿਲੇ ਨੰਬਰ ਤੇ ਕਰਨਾ ਕੀ ਹੈ, ਜਿਹੜੀਆਂ ਦੋ ਜੋੜੀਆਂ ਤੰਗ ਕਰਦੀਆਂ ਆਪਣੀਆਂ, ਉਹਨਾਂ ਦੇ ਚੇਪੀਆਂ ਲਾਉਣੇ ਆਪਾਂ। ਇਹ ਕਬੂਤਰ ਦੇ ਲਾ ਦੇਣਾ ਚੇਪੀਆਂ। ਲੈ ਮੁੰਡਾ ਕੈਮਰਾਮੈਨ ਬਣ ਜਾ ਥੋੜਾ ਜਿਹਾ, ਠੀਕ ਹੈ। ਇਹਦੇ ਲਾ ਦੇਣਾ ਚੇਪੀਆਂ, ਦੇਖਦੇ ਆ ਛੱਡ ਕੇ ਉੱਡਦਾ ਕਿ ਨਹੀਂ। ਇਧਰਲੇ ਪਾਸੇ ਹੂੰ ਹੋਪ ਸੋ ਉੱਡੜਿਆ, ਸਹੀ ਹੈ ਇੱਕ ਨੰਬਰ।
ਸਾਡੇ ਯਾਰ।
ਤੇ ਚੇਪੀਆਂ ਵਾਲਾ ਸੌਦਾ ਤਾਂ ਯਾਰ ਊਂ ਤਾਂ ਕਾਮਯਾਬ ਵੀ ਹੈ ਤੇ ਪਰ ਫੇਲ ਵੀ ਆ ਹਨਾ। ਤੇ ਆਪਾਂ ਕੀ ਕਰਦੇ ਆ, ਚੇਪੀਆਂ ਚੂਪੀਆਂ ਦੀ ਕੋਈ ਦਿੱਕਤ ਨਹੀਂ ਗੀ, ਆਪਾਂ ਫੱਟੀਆਂ ਹੀ ਲਾ ਦਿੰਦੇ ਆ ਬਈ। ਪੇਚਕਸ ਚੱਕ ਲਿਆ, ਆ ਦੋਵੇਂ ਖੁੱਡਾਂ ਦੀਆਂ ਫੱਟੀਆਂ ਖੋਲ ਦਿੰਦੇ ਆ, ਬਸ ਹੱਲ ਹੋ ਜਾਊਗਾ ਆਪਣਾ। ਲਾ ਕੇ ਖੋਲਣਾ ਇੰਨਾ ਹੀ ਕੰਮ ਹੈ, ਮਾਰਦੇ ਜੂਵੇਂ ਇੱਥੇ ਐਵੇਂ ਹੀ ਉੱਕੇ ਪਏ ਸੀ ਬਿਨਾਂ ਗੱਲ ਤੋਂ, ਠੀਕ ਹੈ ਕਿ ਨਹੀਂ? ਕਿੱਡਾ ਕੰਮ ਹੈ, ਦੋ ਸਕਰੂ ਇਧਰੋਂ ਖੋਲਣੇ ਆ ਤੇ ਦੋ ਸਕਰੂ ਦੂਜੇ ਪਾਸੇ ਖੋਲੇ ਵਾਲੇ।
ਇਧਰੋਂ ਖੋਲ ਤੇ।
ਇਹ ਹਾਂ, ਆ ਚੱਕ ਲੈ, ਹੱਥ ਕਰ, ਆ ਵੀ ਰੱਖ ਸਕਰੂ ਤੇ ਆ ਵੀ ਰੱਖ ਸਕਰੂ, ਨਾਲੇ ਇਧਰ ਵਿਖਾਇਆ ਕਰ ਕੈਮਰੇ 'ਚ ਵੀ ਵੇਖਿਆ ਕਰ ਵੀ ਕਿੱਧਰ ਜਾਂਦਾ, ਤਾਂ ਕਰਕੇ ਬਸ ਇੱਕ ਰਹਿ ਗਿਆ, ਆ ਵੀ ਖੋਲ ਦਿੰਨੇ ਆ, ਖੜ ਜਾਓ, ਲਾਈ ਰੱਖ ਕਰ ਵੀਡੀਓ।
ਲਿਆ ਫੜਾ।
ਖੋਲ ਕੇ ਨਾ ਤੇ ਬਾਹਰ ਪੱਟ ਕੇ ਦਿਖਾਉਣਾ ਤੁਹਾਨੂੰ। ਹੁਣ ਬਹਿ ਜਾਣਾ ਫੱਟੀਆਂ ਤੇ। ਆਪਾਂ ਤਾਂ ਇਹਨਾਂ ਦਾ ਸੁੱਖ ਦੇਖਿਆ ਸੀ ਯਾਰ ਵੀ ਵਿਚਾਰੇ ਇੱਧਰ ਬਹਿਆ ਕਰਨਗੇ, ਇਹਨਾਂ ਨੇ ਭੈਣ ਚੋਦਾਂ ਨੇ ਹੋਰ ਹੀ ਕੁੱਤਾ ਕੰਮ ਹੀ ਫੜ ਲਿਆ।
ਦਿਖਾ।
ਲੈ
ਚੱਕ ਵੀ।
ਭੈਣ ਦਾ ਯਾਰ, ਆਹ ਬੜਾ ਕੰਮ ਓਏ।
ਇਧਰੋਂ ਇੱਕ ਪਾਸੇ ਤਾਂ ਚੱਕ ਦੇ, ਫੇਰ ਨਿਕਲ ਜੂ। ਚੱਕ ਵੀ ਮਿੱਤਰੋ।
ਆ ਫੜ ਚੁੱਪ, ਇੰਨਾ ਹੀ ਕੰਮ ਸੀਗਾ
ਕਰਤੀ ਯਾਰ ਜਾ।
ਲੋ।
ਕਰਤੀ। ਹੁਣ ਬੈਠ ਜਾਣੇ ਫੱਟੀਆਂ ਤੇ। ਫੜ, ਇਧਰੋਂ ਵੀ ਖੋਲ ਦਗੇ, ਇੱਕ ਮਿੰਟ ਰੁਕ ਜਾ।
ਹਾਲ।
ਵੈਸੇ ਤਾਂ ਬਹਿੰਦੇ ਵੀ ਬਹੁਤ ਘੱਟ ਆ ਹਨਾ। ਅਹ ਚੱਲ ਖੋਲ ਹੀ ਦਿੰਦੇ ਆ, ਕੋਈ ਦਿੱਕਤ ਨਹੀਂ। ਲਓ ਜੀ, ਇਧਰੋਂ ਇਹ ਫੱਟੀ ਵੀ ਖੋਲਤੀ, ਲਾਸਟ ਸਕਰੂ। ਇੱਕ ਮਿੰਟ ਰੁਕ ਜਾਓ ਬਸ। ਲੈ ਮੁੰਡਾ ਓਏ, ਇੰਨੇ ਸਕਰੂ ਖੋਲ ਕੇ ਇੱਥੋਂ ਮੋਢੇ ਦੁਖਣ ਲੱਗ ਗਏ।
ਫੜਾ
ਇੰਨੇ ਕੰਮ ਵਾਲੇ ਬੰਦੇ ਨੂੰ ਤੁਸੀਂ ਆਪ ਹੀ ਹਿਸਾਬ ਲਾਓ, ਇਹਨੂੰ ਵੀ ਫੜ ਦੇਣਾ ਵੀ ਕੋਈ ਕੰਮ ਨਹੀਂ। ਓ ਵਾਹਿਗੁਰੂ, ਓ ਵਾਹਿਗੁਰੂ ਬਾਬਾ।
ਚੱਕ।
ਲੈ ਬਈ ਲੈ, ਹੁਣ ਬਹਿ ਜਾਓ ਉਹਨੂੰ ਕੋ ਫੱਟੀਆਂ ਦੇ ਆਰਾਮ ਨਾਲ ਤੁਸੀਂ ਹੈਂ।
ਲਿਆ ਫੜਾ ਯਾਰ, ਇੱਧਰ ਫੜਾ।
ਹਾਂ।
ਹਾਂਜੀ ਮਿੱਤਰੋ, ਫੱਟੀਆਂ ਖੋਲਤੀਆਂ।
ਦੋ ਹਿੱਸਾ ਕਰ ਲਓ। ਹੁਣ ਆਪਾਂ ਜੋੜੀਆਂ ਦੀ ਸੈਟਿੰਗ ਕਰ ਦਈਏ। ਇਧਰ ਇੱਕ ਜੋੜਾ ਇੱਧਰ ਛੱਡ ਦੇ ਲੈ ਕੇ ਆਪਾਂ, ਠੀਕ ਹੈ? ਕਿਆ ਹੀ ਰਹਿਣ ਦੇ ਯਾਰ, ਐਂ ਚੱਲਣ ਦੇ, ਮੈਂ ਕਹਿਣਾ। ਅਹ ਚੱਲ ਦੇਖਦੇ ਹਾਂ, ਇੱਕ ਮਿੰਟ ਰੁਕੋ।
ਛੱਡ ਦੇ ਮੈਂ।
ਇਧਰੋਂ ਇੱਕ ਜੋੜੀ ਚੱਕ ਲਈ, ਲੈ ਮੁੰਡਿਆ ਫੜ ਕੇ ਰਾ, ਠੀਕ ਹੈ? ਤੇ ਇਹ ਜੋੜੀ ਬਈ ਫੇਰ ਇੱਧਰ ਬਦਲੀਏ। ਲਾਲ ਚੀਨਾ ਕਬੂਤਰ ਠੀਕ ਹੈ। ਤੇ ਬਗਲ ਵਾਲਿਆਂ ਚੋਂ ਕਬੂਤਰ ਇਹ ਵੀ ਛੱਡ ਗਏ ਇੱਧਰਲੇ ਪਾਸੇ। ਇੱਕ ਜੋੜੀ ਇੱਧਰ ਹੋ ਗਈ, ਇੱਕ ਇੱਧਰ ਹੋ ਗਈ। ਫਟੀਆਂ ਇਤੀਆਂ ਲਾ, ਓਕੇ ਰਿਪੋਰਟਾਂ। ਹਾਂਜੀ ਬਾਬਿਓ, ਤੇ ਇੱਧਰ ਬਈ ਕਰਤੀ ਸੈਟਿੰਗ ਹਨਾ ਯਾਰ ਆਪਦੇ ਹਿਸਾਬ ਤੇ ਆਪਾਂ ਵੀ ਮੰਨ ਕੇ ਚੱਲੋ। ਇੱਕ ਤਾਂ ਫੱਟੀਆਂ ਲਾਤੀਆਂ, ਤੁਹਾਨੂੰ ਵੀ ਪਤਾ ਹੈ, ਤੇ ਬਾਕੀ ਬਈ ਜੋੜੀਆਂ ਦੇ ਚੇਪੀਆਂ ਲਾਤੀਆਂ ਆਪਾਂ ਤਾਂ। ਉਹ ਦੇਖੋ, ਇੱਕ ਤਾਂ ਆਹ ਜੋੜੀ ਤੰਗ ਕਰਦੀ ਸੀ ਹਨਾ ਯਾਰ, ਹੁਣ ਗਾਲਾਂ ਮੈਂ ਕੱਢ ਨਹੀਂ ਸਕਦਾ ਤੇ ਮੇਰੇ ਮੂੰਹ ਚੋਂ ਨਿਕਲਦੀਆਂ ਗਾਲਾਂ ਹੀ ਗਾਲਾਂ ਹੀ ਇਹਨਾਂ ਨੂੰ ਲੈ ਕੇ, ਠੀਕ ਹੈ ਕਿ ਨਹੀਂ ਵੀ ਯਾਰ। ਉਹੀ ਚੱਲ ਛੱਡੋ ਯਾਰ, ਬਾ ਕੋਈ ਨਾ, ਆਪੇ ਧਰ ਤੁਰ ਲੈਣਗੇ, ਨਾ ਧਰਨਗਾ ਕੋਈ ਭੈਣ ਚੋ ਵੀ, ਫਿਰ ਕਿਹੜਾ ਵੀ ਆਏ ਆ ਵੀ ਟਰੈਕਟਰ ਜਿੱਤਣੋਂ ਰਹਿ ਜਾਂਗੇ, ਐਡੀ ਕਿੱਡੀ ਗੱਲ ਹੈ। ਤੇ ਆਹ ਕਾਹ ਜੋੜੀ ਤੰਗ ਕਰਦੀ ਸੀ ਬਹੁਤ ਜ਼ਿਆਦਾ ਬ్రో ਹਨਾ, ਉਹਦੇ ਨਾਲ ਦੀ ਕਬੂਤਰੀ ਤਾਂ ਥੱਲੇ ਫਿਰਦੀ ਆ, ਚੇਪੀਆਂ ਲਾਤੀਆਂ ਤੇ ਕਬੂਤਰ ਰਿਸ਼ਤਾ ਤਾਂ ਕਰੀ ਜਾਂਦਾ ਬੈਠਾ, ਉਹ ਦੇਖੋ ਸਾਹਮਣੇ। ਤੇ ਕੋਈ ਦਿੱਕਤ ਨਹੀਂ, ਆਉਣਾ ਹੀ ਪਊਗਾ ਕਬੂਤਰੀ ਕੋਲੇ ਥੱਲੇ ਕਿੰਨਾ ਟਾਈਮ ਤਾਂ ਰੂ। ਇੱਕ ਕਬੂਤਰੀ ਨਹੀਂ ਕੰਮ ਦੇ, ਜੇ ਇਹੀ ਕੋਈ ਹੋਣ ਨਾ ਤੇ ਜਦੋਂ ਆਲਣੇ 'ਚ ਜਾਂਦਾ ਧੌਣ ਫੜ ਕੇ ਥੱਲੇ ਮਾਰਨ ਤੇ ਦੂਜੇ ਦੇ ਆਲਣੇ ਕਨੀ ਝਾਕਣ ਹੀ ਨਾ ਇਹ ਇੱਕ ਦੂਜੇ ਦੇ ਕੰਨੀ। ਇਹ ਵੀ ਭੈਣ ਨੇ ਰਾਏ ਜੀ ਕਰ ਲੈਂਦੇ ਆਪਸ ਵਿੱਚ, ਇੱਕ ਆਲਣੇ ਜੀ ਤਿੰਨ ਤਿੰਨ ਚਾਰ ਚਾਰ ਵੜੇ ਰਹਿੰਦੇ ਆ। ਲੈਂਦੀ ਸਰਬਸੰਮਤੀ ਦੇ ਨੇ ਵੀ ਤੁਸੀਂ ਆਪ ਦਾ ਆਲਣਾ ਰੱਖੋ, ਕੋਈ ਆਕੜ ਅਣਕ ਰੱਖੋ ਯਾਰ ਤੁਸੀਂ ਵੀ, ਜਿਹੜਾ ਕੋਈ ਬਗਾਨਾ ਉਹਦਾ ਲਾਗੇ ਮਾਰ ਥੱਲੇ ਉਹਨੂੰ, ਗੱਲ ਮੁੱਕੀ ਰਾਂਦ ਗਈ। ਤੇ ਇੱਧਰ ਵੱਡੀਆਂ ਕਬੂਤਰੀਆਂ ਨੂੰ ਵੀ ਪਾ ਦਈਏ ਦਾਣੇ ਬ్రో। ਤੇ ਸੁਬਾਹ ਦੀ ਆਵਾਜ਼ ਪਤਾ ਨਹੀਂ ਕੀ ਹੋਇਆ ਆਵਾਜ਼ ਨੂੰ ਹਨਾ, ਆਵਾਜ਼ ਵੀ ਬੈਠੀ ਬੈਠੀ ਜੀ ਲੱਗੀ ਜਾਂਦੀ ਹੈਗੀ, ਲੱਗੀ ਕੀ ਜਾਂਦੀ ਹੈ, ਬੈਠੀ ਪਈ ਹੈ ਹਨਾ। ਆ ਮੈਂ ਕਿਹਾ ਯਾਰ ਹੋਰ ਗੱਲ ਆ ਯਾਰ, ਮੈਨੂੰ ਇੱਕ ਦੋ ਜਣੇ ਨੇ ਹੋਰ ਗੱਲ ਕਹੀ ਹਨਾ, ਮੋਤੀ ਲੱਤ ਨਾ ਫੜ ਲਈ, ਮੈਂ ਹੀ ਆ ਘਰ ਦਾ ਬੰਦਾ ਹੀ ਆ ਪੁੱਤ, ਕੋਈ ਗੱਲ ਨਹੀਂ, ਥੋੜਾ ਜਿਹਾ ਕੰਟਰੋਲ ਰੱਖਿਆ ਕਰ, ਤੂੰ ਜ਼ਿਆਦਾ ਭਾਵੁਕ ਹੋ ਜਾਂਦਾ ਕਦੇ ਕਦੇ। ਓਏ ਦੋ ਤਿੰਨ ਜਣਿਆਂ ਨੇ ਕਹਿਦਾ, ਕਹਿੰਦੇ ਯਾਰ ਇਹ ਤਾਂ ਸ਼ਕਲੋਂ ਹੀ ਨਸ਼ੇੜੀ ਲੱਗਦਾ ਹੈ। ਭੈਣ ਚੋ ਮੈਨੂੰ ਸਮਝ ਨਹੀਂ ਆਉਂਦੀ ਗੱਲ ਯਾਰ ਵੀ ਸੱਚੀ ਨਸ਼ੇੜੀ ਲੱਗਦਾ ਬਾਬਾ। ਇੱਕ ਮਿੰਟ ਖੜੇ ਹੋ ਲੈ, ਮੈਂ ਕੀ ਨਸ਼ਾ ਕਰ ਲਿਆ ਬਈ ਯਾਰ ਹਨਾ। ਚਲੋ ਕੋਈ ਨਾ, ਫਰਕ ਤਾਂ ਨਹੀਂ ਪਿਆ ਮੈਨੂੰ, ਪਰ ਮੈਨੂੰ ਹਾਸੀ ਆਈ ਯਾਰ ਸੁਣ ਕੇ ਹਨਾ ਵੀ ਕੋਈ ਜਿਹਨੇ ਨਹੀਂ ਕਹਿਣਾ ਸੀ, ਮਤਲਬ ਵੀ ਕਿਵੇਂ ਦੱਸਾਂ ਤੁਹਾਨੂੰ ਹਨਾ, ਵੀ ਕੋਈ ਆਖੇ ਵੀ ਉਹਦਾ ਬਾਹਲਾ ਚੰਗਾ ਏ ਵਧੀਆ, ਕੋਈ ਇੰਨੀ ਗੱਲਬਾਤ ਹੋਵੇ, ਜਦੋਂ ਆਪਾਂ ਸਾਹਮਣੇ ਜਾ ਕੇ ਉਹ ਆਖੇ ਵੀ ਇਹਦਾ ਭੈਣ ਚੋ ਸ਼ਕਲੋਂ ਹੀ ਨਸ਼ੇੜੀ ਲੱਗਦਾ ਹਨਾ। ਮੈਂ ਕਿਹਾ ਯਾਰ ਹੁਣ ਕੀ ਆਖਾਂ ਮੈਂ, ਐਡੀ ਵੱਡੀ ਬੇਇੱਜ਼ਤੀ ਮੇਰੇ ਲਈ। ਚਲੋ ਕੋਈ ਗੱਲ ਨਹੀਂ ਹਨਾ, ਆਪਾਂ ਨੂੰ ਪਤਾ ਬ్రో। ਸਹੀ ਦੱਸਾਂ ਤਾਂ ਨਾ ਕਲਪਨਾ ਦਾ ਕੀੜਾ ਮੈਂ, ਭੈਣ ਚੋਦ ਕਲਪਨਾ ਹੀ ਲੈ ਕੇ ਬਈ ਮੈਨੂੰ, ਗੱਪ ਨਹੀਂ ਮਾਰਦਾ ਮੈਂ। ਤੇ ਚਲੋ ਕੋਈ ਗੱਲ ਨਹੀਂ, ਪਾਈਏ ਦਾਣੇ ਇੱਧਰ ਆਪਣੀਆਂ ਖੰਡਾਂ ਨੂੰ, ਠੀਕ ਹੈ, ਤੇ ਰੱਖੀਏ, ਤੇ ਨਾਲੇ ਇਹਨਾਂ ਦਾ ਪਾਣੀ ਵੀ ਚੇਂਜ ਕਰੀਏ ਬਈ, ਦੋ ਦਿਨ ਹੋ ਗਏ। ਆਇਓ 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 ਪੁੱਤ, ਆਇਓ ਆਇਓ। ਹੁਣ ਦਿਖਾਵਾਂ ਬਈ ਤੁਹਾਨੂੰ ਵੀ ਕੀ ਜਲੂਸ ਕੱਢਿਆ ਕਬੂਤਰਾਂ ਨੇ ਆਪਣੇ ਨੇ। ਖੜਿਓ, ਆ ਦੇਖੋ ਬਈ, ਆਹ ਕਬੂਤਰੀ ਹੈ ਨਾ ਜਿਹੜੀ ਆਹ ਵਾਲੀ, ਇਹਦੇ ਆਂਡੇ ਉਹ ਆਹ ਵਾਲੇ ਆਂਡੇ ਇਹਦੇ ਆਲੇ, ਠੀਕ ਹੈ। ਇਹਦੇ ਨਾਲ ਕਬੂਤਰ ਲੱਗਿਆ ਉਹ ਸ਼ਾਹ ਅੱਖਾ ਜਿਹੜਾ ਟੋਕਰੀ 'ਚ ਬੈਠਾ ਹੈ, ਤੇ ਜਿਹੜੀ ਉਹ ਕਬੂਤਰੀ ਹੈ ਉਹਦੇ ਉਹ ਵਾਲੇ ਆਂਡੇ ਹੈ ਜਿੱਥੇ ਉਹ ਸ਼ਾਹ ਅੱਖਾ ਬੈਠਾ ਹੈ, ਤੇ ਉਹਦੇ ਨਾਲ ਆਹ ਕਬੂਤਰ ਲੱਗਾ। ਤੁਸੀਂ ਐਂ ਦੇਖ ਲਓ, ਆਹ ਜੋੜੀ ਹੈ ਤੇ ਇਧਰੋਂ ਆਹ ਜੋੜੀ ਹੈ, ਤੇ ਠੀਕ ਹੈ। ਤੇ ਆਹ ਜੋੜੀ ਦੇ ਆਂਡੇ ਥੱਲੜੇ ਆ, ਆਹ ਜੋੜੀ ਦੇ ਆਂਡੇ ਤਾਂ ਵਾਲੇ ਆ। ਥੱਲੜਾ ਕਬੂਤਰ ਤਾਂ ਵਾਲੇ ਆਂਡੇ ਤੇ ਬੈਠਾ, ਤਾਂ ਵਾਲੀ ਕਬੂਤਰੀ ਥੱਲੜੇ ਆਂਡਿਆਂ ਤੇ ਬੈਠੀ ਹੈ। ਇਧਰ ਦੋਵੇਂ ਕਬੂਤਰਾਂ ਇਕੱਠੇ ਹੋ ਗਏ, ਤਾਂ ਦੋਵੇਂ ਕਬੂਤਰ ਇਕੱਠੇ ਹੋ ਗਏ। ਲੈ ਹੁਣ ਯਾਰ ਬੰਦੇ ਦਾ ਦਿਮਾਗ ਨਾ ਖਰਾਬ ਹੋਊਗਾ ਕੀ ਹੋਊਗਾ ਯਾਰ, ਭੈਣ ਚੋ ਲਹੂ ਪੀ ਲਿਆ ਯਾਰ ਗੰਦਾਂ ਨੇ, ਸੌਂ ਲੱਗੇ ਯਾਰ, ਏਡੇ ਗੰਦ ਕਬੂਤਰ ਨਹੀਂ ਵੇਖੇ ਮੈਂ ਯਾਰ ਆਪਦੀ ਜ਼ਿੰਦਗੀ 'ਚ ਕਦੇ, ਭੈਣ ਦੇ ਨੇ ਨਾ ਹੁਣ ਤਾਂ। ਚਲੋ ਕੋਈ ਨਾ, ਦਾਣੇ ਪਾਵਾਂ ਯਾਰ ਇਹਨਾਂ ਨੂੰ। ਲਓ ਬਾਬਿਓ, ਇੱਧਰਲੇ ਖੁੱਡੇ 'ਚ ਰੱਖੀ ਪਤਾ ਦਾਣੇ। ਆਇਓ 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 ਪੁੱਤ। ਤੇ ਉਦੋਂ ਬਾਅਦ ਬਈ ਇਹਨਾਂ ਦਾ ਕਰਕੇ ਪਾਣੀ ਚੇਂਜ ਆਪਾਂ, ਮਤਲਬ ਪਾਣੀ ਧੋ ਕੇ ਨਵਾਂ ਪਾਣੀ ਪਾ ਕੇ। ਤੇ ਇਹਨਾਂ ਕੋਲੇ ਬਈ ਵੈਸੇ ਤਾਂ ਦਾਣੇ ਪਏ ਸੀਗੇ, ਪਰ ਆਪਾਂ ਉਹਦੀ ਹੋਰ ਐਡ ਕਰਤੇ ਥੋੜੇ ਜਿਹੇ, ਜ਼ਿਆਦਾ ਨਹੀਂ। ਤੇ ਪਾਣੀ ਵਾਲੇ ਭਾਂਡੇ ਦੋਵਾਂ ਦੀ ਚੱਕ ਤੇ ਆਪਾਂ ਹਨਾ। ਤੇ ਯਾਰ ਪਿੰਡੋਂ ਯਾਰ ਮਿੱਤਰ ਜਿਹੜਾ ਤੁਹਾਨੂੰ ਪਤਾ ਆਪਣਾ ਕਬੂਤਰਾਂ ਵਾਲਾ ਹਨਾ, ਪਹਿਲਾਂ ਤਾਂ ਯਾਰ ਇੱਕ ਵਾਰੀ ਤੁਹਾਡੀ ਉਹਦੇ ਨਾਲ ਖੁੱਲ੍ਹ ਕੇ ਇੰਟਰੋਡਕਸ਼ਨ ਕਰਾਵਾਂਗੇ, ਫਿਰ ਦੁਬਾਰਾ ਤੁਹਾਨੂੰ ਪਤਾ ਲੱਗੂ ਸਾਡਾ ਕੀ ਹਿਸਾਬ ਕਿਤਾਬ ਸੀਗਾ, ਸਾਡੀ ਕਿੰਨਾ ਟਾਈਮ ਪਹਿਲਾਂ ਦੀ ਲਿਆ ਆਏ ਸੀ ਯਾਰੀ ਸੀ ਹਨਾ। ਤਾਂ ਕਰਕੇ ਉਹਦੇ ਕਬੂਤਰਾਂ ਨੂੰ ਹੁਣ ਪਤਾ ਨਹੀਂ ਕੋਈ ਨਵੀਂ ਬਿਮਾਰੀ ਹੋ ਗਈ ਯਾਰ, ਮਤਲਬ ਵੀ ਐਂ ਨਹੀਂ ਵੀ ਕੋਈ ਹੋਰ ਪਤਾ ਨਹੀਂ ਕੀ ਹੋ ਗਿਆ ਦੋ ਕੁ ਬੱਚਿਆਂ ਨੂੰ। ਕਹਿੰਦਾ ਉਹਦੇ ਨਾਲ ਗੱਲਬਾਤ ਕਰਦਾ ਮੈਂ ਵੀ ਭੈਣ ਦਾ ਮੇਰਾ ਸਾਲਾ ਕੋਈ ਨਵਾਂ ਹੀ ਵਾਇਰਸ ਤਿਆਰ ਕਰੂ, ਹਟਦਾ ਨਹੀਂ, ਮੈਂ ਲਾ ਲਿਆ ਹਿਸਾਬ ਉਹਦਾ ਵੀ। ਤੇ ਇੱਧਰ ਬਈ ਇਹ ਕਬੂਤਰਾਂ ਨੂੰ ਵੀ ਪਾ ਦਈਏ ਬੈਠ ਕੱਲ ਨੂੰ ਵੀ ਦਾਣੇ। ਵੈਸੇ ਇਹ ਬਾਲੀ ਧੱਸ ਕੱਢਦਾ ਯਾਰ ਦਾਣਾ ਪਾਣੀ ਖਾਣ ਪੀਣ ਦੀ ਹਨਾ। ਚਲੋ ਕੋਈ ਚੱਕਰ ਨਹੀਂ, ਆਏ ਤਾਂ ਖਾਣਾ ਹੀ ਆ, ਧੱਸੀ ਆ ਨਾ ਤੁਹਾਡੇ ਨਾਲ ਆਪਾਂ। ਤੇ ਇੱਕ ਮਿੰਟ ਵਾਟਰ ਵੇਖ ਲਈਏ, ਹੋਪ ਸੋ ਪਾਣੀ ਇਹਨਾਂ ਕੋਲੇ ਪਿਆ, ਪਾਣੀ ਯਾਰ ਕੱਲ ਨੂੰ ਪਾ ਦਿਆਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਠੀਕ ਹੈ, ਆਇਓ ਪੁੱਤ ਓਏ ਖਾ ਲਓ। ਉਹ ਆ ਜਮਾਂ ਹੀ ਲੋੜਾ ਭਰਾਵੋ, ਜਮਾਂ ਹੀ ਜਮਾਂ ਹੀ ਕਮਾਲ ਆ ਕਬੂਤਰਾਂ ਦੀ। ਤਾਂ ਵਾਲਾ ਕਬੂਤਰ ਵੀ ਥੱਲੇ ਆ ਕੇ ਬਹਿ ਗਿਆ ਲਾਂਡਿਆਂ ਤੇ। ਉਹ ਭਰਾਵਾ ਇਹ ਐਡੇ ਯਾਰ ਜਮਾਂ ਹੀ ਇਹ ਤਾਂ ਸਿੱਧਰੇ ਨਿਕਲੇ ਯਾਰ, ਮੈਂ ਤਾਂ ਵਾਹਵਾ ਮੰਨਿਆ ਸੀ ਇਹਨਾਂ ਨੂੰ। ਉਹ ਫਰਕ ਹੀ ਵਾਲਾ ਆਂਡਿਆਂ ਦਾ, ਤਾਂ ਵਾਲੇ ਦਿਨਾਂ ਦਾ ਸੱਤ ਸੱਤ ਦਿਨਾਂ ਦਾ ਫਰਕ ਹੈ, ਤੇ ਐਂ ਕਿਵੇਂ ਕੰਮ ਚੱਲੂ ਇਹਨਾਂ ਦਾ? ਪਰ ਜਮਾਂ ਕਮਾਲ ਕਰੀ ਜਾਂਦੇ ਆ ਤਾਂ ਯਾਰ। ਤੇ ਦਾਣਿਆਂ ਤੋਂ ਬਾਅਦ ਬਈ ਕਹਿੰਦੇ ਵਾਟਰ ਵੀ ਪਾ ਲਗੇ ਆਪਣੇ ਚੋਬਰਾਂ ਨੂੰ, ਠੀਕ ਹੈ। ਤੇ ਲਓ ਜੀ ਪਾਣੀ ਵਾਲਾ ਭਾਂਡਾ ਵੀ ਕਰਤਾ ਫਿਲ ਇਹਨਾਂ ਦਾ। ਲਓ ਚੋਬਰ ਜੀ ਫੜੋ, ਚੋਬਰ ਜੀ ਵੀ ਪਹੁੰਚੇ ਹੋਏ ਨੇ ਕਾਲੇ ਕੱਪੜੇ ਪਾ ਕੇ, ਕਹਿੰਦੇ ਮੇਰੇ ਵੀਰੋ, ਠੀਕ ਹੈ। ਇਹਨੂੰ ਮੈਂ ਸੁਣਾ ਰਿਹਾ ਗੱਲਾਂ, ਕੋਈ ਦੁੱਖ ਸੁੱਖ, ਇਹ ਯਕੀਨ ਨਹੀਂ ਕਰ ਰਿਹਾ, ਕਹਿੰਦਾ ਇਹ ਇਹ ਯਕੀਨ ਨਹੀਂ ਕਰ ਰਿਹਾ, ਕਹਿੰਦਾ ਵੀ ਤੂੰ ਕੀ ਕੀ ਕੁਛ ਕਰ ਰਿਹਾ, ਕਹਿੰਦਾ ਤੂੰ ਸੰਭਲ ਕੇ। ਮੈਂ ਕੋਈ ਨਾ ਆਪਾਂ ਸੰਭਲ ਕੇ, ਟੈਨਸ਼ਨ ਨਾਲ ਹੈ। ਇੱਕ ਥੋੜਾ ਜਿਹਾ ਨੂੰ ਆਹ ਗੱਲ ਬੜੀ ਮਾੜੀ ਆ, ਵਿਚਾਰਾ ਜਦੋਂ ਆਉਂਦਾ ਪੁੱਛ ਕੇ ਆਉਂਦਾ ਇਕੱਲਾ ਹੀ ਹੈ। ਮੈਂ ਅੱਜ ਕਿ ਅੱਜ ਤਾਂ ਮੈਂ ਕਹਿੰਦਾ ਮੈਂ ਇਕੱਲਾ ਹੀ ਆ ਜਾ, ਬੇਫਿਕਰ ਹੋ ਕੇ ਆਇਆ ਤੂੰ, ਨਾ ਸੰਗ ਨਾ ਮੰਨ ਤੂੰ ਕਿਸੇ ਦੀ, ਠੀਕ ਹੈ ਕਿ ਨਹੀਂ ਜੀ? ਕਹਿੰਦੇ ਬਲਜੀਤ ਦੀ ਡਰਾਈਵਰ ਵੀ ਆ ਚੁੱਕੇ ਨੇ। ਹਾਂ ਬਈ ਟਰਾਲੀ ਬੈਕ ਲਾ ਦੀ ਬਈ ਯਾਰ, ਕਮਾਲ ਕਰਤੀ ਯਾਰ, ਬਚ ਗਿਆ ਕੋਈ ਗੇਟ ਗੂਟ ਆਪਣਾ ਪਰ ਹਨਾ, ਜਮਾ ਬਚ ਗਿਆ, ਟੱਚ ਵੀ ਨਹੀਂ ਹੋਈ।
ਕਿਵੇਂ ਟਰਾਲੀ ਬੈਕ ਲਾਤੀ ਅੱਜ? ਜਮਾਂ ਜਮਾਂ ਟੱਚ ਹੀ ਨਹੀਂ, ਜਮਾਂ ਹੀ ਟੱਚ ਹੀ ਨਹੀਂ ਹੋਈ।
ਟੱਚ ਹੋ ਜਾਂਦੀ ਫਿਰ ਤਾਂ ਡਿੱਗੀ ਬੰਦਾ ਸਾਰਾ ਕੁਝ ਆਪਣਾ।
ਥੱਲੇ ਆ ਜਾਣਾ ਸੀ, ਕੱਢਣਾ ਪੈਂਦਾ ਮੈਨੂੰ ਵੀ ਥੱਲੇ।
ਅਹ ਦਮਣੀ ਫੋਨ ਕਰੀ ਜਾਂਦਾ, ਪਤਾ ਨਹੀਂ ਕਹਿੰਦਾ ਬਾਹਰ ਚ ਆਇਆ ਕੀ ਕੰਮ ਆ ਉਹਨੂੰ।
ਬਾਹਰ ਜੀ ਖੜੇ ਆ।
ਮੈਂ ਕਿਹਾ ਓਕੇ ਜੀ ਠੀਕ ਆ, ਮੈਂ ਇਧਰ ਹੱਥ ਨਾਲ ਹੱਥ ਮਿਲਾਉਣਾ, ਕੋਈ ਗੱਲ ਨਹੀਂ, ਚੰਗਾ ਬਸ ਬਸ ਇੰਨਾ ਨਹੀਂ ਕਰੀਦਾ ਹੁੰਦਾ, ਠੀਕ ਹੈ ਚੰਗਾ ਆਪਾਂ ਫੇਰ ਮਿਲਾਂਗੇ। ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਬਾਂਹ ਨੀ ਤੋੜਨੀ ਮੇਰੀ। ਹੁਣ ਜਾਓ ਕਰੋ ਕਰੀ, ਠੀਕ ਹੈ, ਕੰਮ ਗਲਤ ਨਾ ਹੋ ਜੇ, ਸੱਟ ਫੇਟ ਨਾ ਮਾਰਦੀ ਆਪਾਂ, ਹੈਂ ਚੱਲ ਗਏ।
ਜੀ ਨਹੀਂ ਕਰਦਾ, ਨਹੀਂ ਮਾਰਦਾ। ਬਲਜੀਤ ਦਾ ਵਿਆਹ ਬਲਜੀਤ ਚੰਗਾ ਇੱਕ ਵਾਰੀ।
ਹਾਂਜੀ ਮੇਰੇ ਵੀਰੋ, ਤੇ ਇੱਧਰ ਬਈ ਕਬੂਤਰਾਂ ਨੂੰ ਦਾਣੇ ਦਾ ਪਾਤੇ ਸੀ ਟਾਈਮ ਨਾਲ ਹੀ ਆਪਾਂ ਬਹੁਤ ਜ਼ਿਆਦਾ, ਤੇ ਉਦੋਂ ਦੀ ਉਹ ਪਾਣੀ ਵੀ ਪਾਤਾ ਇਹਨਾਂ ਨੂੰ, ਹਨਾ। ਕੋਈ ਕਾਰਨ ਕੀ ਹੋਇਆ ਪਾਣੀ ਪਾਉਂਦਾ ਹੀ, ਮੈਂ ਚਾਬੀ ਭਾਲਦਾ ਫਿਰ ਉਧਰਲੇ ਘਰੇ, ਸਾਰਾ ਘਰ ਫਰੋਲਤਾ ਮੈਂ ਚਾਬੀ ਪਿੱਛੇ। ਫੇਰ ਮੇਰੇ ਬੈਠੇ ਬੈਠੇ ਤੇ ਯਾਦ ਆਈ, ਮੈਂ ਕਿਹਾ ਚਾਬੀ ਤਾਂ ਉਧਰਲੇ ਘਰੇ ਹੋਊਗੀ ਕਬੂਤਰਾਂ ਵਾਲੇ ਖੁੱਡੇ ਤੇ। ਵਾਹਵਾ ਜੀ ਚਾਬੀ ਆਪਾਂ ਨੂੰ ਇੱਥੇ ਆ ਗਈ ਆਪਣੀ ਬਾਬੇ, ਠੀਕ ਹੈ। ਹਾਂਜੀ ਮੇਰੇ ਵੀਰੋ, ਆ ਗਈ ਸੀ ਭਾਈ ਇੱਧਰਲੇ ਘਰੇ, ਰੋਟੀ ਰੋਟੀ ਖਾ ਕੇ ਤੇ ਨਹਾਈ ਧੋਈ ਕੀਤੀ ਨਹੀਂ ਹਜੇ, ਨਹਾਈ ਧੋਈ ਆਪਾਂ ਇੱਧਰ ਹੀ ਕਰਾਂਗੇ। ਕੋਈ ਚੱਕਰ ਕੀ ਹੋਇਆ ਬ్రో, ਲਾਈਟ ਚੱਲ ਗਈ ਸੀ, ਲਾਈਟ ਹੁਣੇ ਹੀ ਆਈ ਆ ਬਈ। ਤੇ ਇੱਕ ਫੋਨ ਤੇ ਗੱਲਬਾਤ ਕਰਨ ਲੱਗ ਗਿਆ ਸੀਗਾ ਮੈਂ, ਉਹਦਾ ਕਰਕੇ ਹੋ ਗਿਆ ਹਨਾ। ਤੇ ਬਾਕੀ ਸਾਰਾ ਕੰਮ ਧੰਦਾ ਤੁਹਾਨੂੰ ਪਤਾ ਨਿਬੜਿਆ ਆਪਣਾ, ਕਬੂਤਰਾਂ ਨੂੰ ਦਾਣਾ ਪਾਣੀ, ਲੋਕ ਲੂਕ ਬਾਰ ਬਾਰੀਆਂ ਸਭ ਕੁਝ ਓਕੇ, ਸਿਰਫ ਆਹ ਕਬੂਤਰਾਂ ਨੂੰ ਦਾਣਾ ਪਾਣੀ ਰਹਿ ਗਿਆ, ਇਹ ਵੀ ਆਪਾਂ ਪਾ ਦਿੰਨੇ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਕਿੱਡਾ ਕੁ ਵੱਡਾ ਕੇਸ ਦਾ ਇਹਨਾਂ ਨੂੰ ਪਤਾ, ਇਹਨਾਂ ਨੂੰ ਨਾ ਪਊਗਾ ਦੋ ਟੋਟਰਾਂ ਨੂੰ, ਠੀਕ ਹੈ। ਤੇ ਉਦੋਂ ਬਾਅਦ ਆਪਦਾ ਬਿਸਤਰਾ ਝਾੜ ਕੇ ਆਪਦਾ ਤੇ ਨਹਾ ਕੇ ਇਧਰੋਂ ਇੱਥੋਂ ਕੋਲੋਂ ਹੀ ਤੇ ਪੈ ਜਾਣਾ, ਬਸ ਕੰਮ ਹੀ ਥੋੜਾ ਹਨਾ।